Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ rajindertaggar ਲੈ ਕੇ ਹਾਜ਼ਰ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ ਦਾ ਵਰਦਾ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਅਤੇ ਉਸ ਦੇ ਇਲੈਕਟਰਲ ਬੌਂਡਸ ਨਾਲ ਸੰਬੰਧ ਬਾਰੇ ਇਹ ਖਬਰ ਹੋਏਗੀ। ਖਬਰ ਹੁਣ ਵਿਸਤਾਰ 'ਚ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ ਮਾਰਚ 21 ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਯਾਨੀ ED ਵੱਲੋਂ ਕੀਤੀ ਗ੍ਰਿਫਤਾਰੀ ਪਹਿਲੀ ਨਜ਼ਰੇ ਮੋਦੀ ਸਰਕਾਰ ਦੀ ਡਿਕਟੇਟਰਸ਼ਿਪ ਦਰਸਾਉਂਦੀ ਹੈ, ਪਰ ਇਸ ਦੇ ਨਾਲ ਹੀ ਅਰਵਿੰਦ ਕੇਜਰੀਵਾਲ ਦੀ ਐਰੋਗੈਂਸ ਬਾਰੇ ਵੀ ਸੰਕੇਤ ਮਿਲਦੇ ਨੇ। ਇਸ 'ਚ ਕੋਈ ਸ਼ੱਕ ਨਹੀਂ ਕਿ ਬੀਜੇਪੀ ਨੂੰ ਆਮ ਆਦਮੀ ਪਾਰਟੀ ਦਾ ਵੱਧ ਰਿਹਾ ਵਕਾਰ ਬਹੁਤ ਚੁੱਭਦਾ। ਦਿੱਲੀ ਤੋਂ ਬਾਅਦ ਆਮ ਆਦਮੀ ਪਾਰਟੀ ਹੁਣ ਪੰਜਾਬ 'ਚ ਵੀ ਭਾਰੀ ਬਹੁਮਤ ਨਾਲ ਜਿੱਤ ਚੁੱਕੀ ਹੈ। ਦੇਸ਼ ਦੇ ਬਾਕੀ ਸੂਬਿਆਂ 'ਚ ਵੀ ਬੀਜੇਪੀ ਦੇ ਅੱਗੇ ਆਮ ਆਦਮੀ ਪਾਰਟੀ ਸਿਰ ਚੁੱਕਦੀ ਹੈ। ਦਿੱਲੀ ਸਰਕਾਰ ਦੀ ਲਿਕਰ ਪਾਲਿਸੀ 2021 'ਚ ਉਸ 'ਚ ਹੋਈਆਂ ਕਥਿਤ ਗੜਬੜੀਆਂ ਦੇ ਆਧਾਰ ਤੇ ਕੇਜਰੀਵਾਲ ਦੀ ਗ੍ਰਿਫਤਾਰੀ ਕੀਤੀ ਗਈ ਹੈ। ਪਹਿਲਾਂ ਆਪਾਂ ਦੋਸ਼ਾਂ ਦੀ ਗੱਲ ਕਰ ਲੈਂਦੇ ਹਾਂ। ਐਨਫੋਰਸਮੈਂਟ ਡਾਇਰੈਕਟੋਰੇਟ ਦਾ ਕਹਿਣਾ ਹੈ ਕਿ 2021 ਦੀ policy South India liquor lobby ਦੇ ਵਾਸਤੇ ਟੇਲਰ ਮੇਡ ਸੀ, ਯਾਨੀ ਕਿ ਉਹਨਾਂ ਦੀਆਂ ਹਦਾਇਤਾਂ ਮੁਤਾਬਕ ਬਣਾਈ ਗਈ ਸੀ। ਦਿੱਲੀ ਦੇ ਸ਼ਰਾਬ ਦੇ ਠੇਕੇ ਵਿਸ਼ੇਸ਼ ਤੌਰ ਤੇ ਕੰਪਨੀ ਇੰਡੋ ਸਪਿਰਿਟ ਰਾਹੀਂ ਦਿੱਤੇ ਗਏ ਤੇ ਉਸ ਦੇ ਨਾਲ ਖਜ਼ਾਨੇ ਨੂੰ 2873 ਕਰੋੜ ਰੁਪਏ ਦਾ ਘਾਟਾ ਪਿਆ। ਪ੍ਰਾਈਵੇਟ ਕੰਪਨੀ ਨੇ 8 ਮਹੀਨਿਆਂ 'ਚ 192.80 ਕਰੋੜ ਰੁਪਏ ਦਾ ਮੁਨਾਫਾ ਕਮਾਇਆ, ਜੋ ਕਿ ਬਹੁਤ ਜ਼ਿਆਦਾ ਗਿਣਿਆ ਜਾਂਦਾ ਹੈ। ਆਮ ਆਦਮੀ ਪਾਰਟੀ ਨੂੰ ਦੋਸ਼ ਮੁਤਾਬਕ 100 ਕਰੋੜ ਰੁਪਏ ਦੀ ਰਿਸ਼ਵਤ ਦਿੱਤੀ ਗਈ। 2021 'ਚ ਦਿੱਲੀ ਦੇ ਮੁੱਖ ਸਕੱਤਰ ਨੇ ਸ਼ਿਕਾਇਤ ਕੀਤੀ ਕਿ ਸ਼ਰਾਬ ਪਾਲਿਸੀ ਦੀ ਉਲੰਘਣਾ ਹੋ ਰਹੀ ਹੈ ਦਿੱਲੀ ਦੇ ਵਿੱਚ। ਉਸ ਵੱਲੋਂ ਲਿਖੀ ਚਿੱਠੀ ਲੀਕ ਹੋ ਗਈ, ਅਖਬਾਰਾਂ 'ਚ ਛਪ ਗਈ ਅਤੇ ਦਿੱਲੀ ਦੇ ਲੈਫਟੀਨੈਂਟ ਗਵਰਨਰ, ਜਿਨ੍ਹਾਂ ਦਾ ਨਾਮ ਵਿਨੈ ਕੁਮਾਰ ਸਕਸੇਨਾ ਹੈ, ਉਹਨਾਂ ਨੇ 2022 'ਚ CBI ਨੂੰ ਇਹ ਜਾਂਚ ਸੌਂਪ ਦਿੱਤੀ ਕਿ ਉਹ ਇਹਦੀ ਇਨਕੁਆਇਰੀ ਕਰੇ। CBI ਵੀ ਤੁਹਾਨੂੰ ਪਤਾ ਹੀ ਆ ਮੋਦੀ ਸਰਕਾਰ ਦੇ ਅੰਡਰ ਆ, ਤੇ ਫਿਰ CBI ਨੇ ਪਰਚਾ ਦਰਜ ਕਰ ਲਿਆ ਤੇ ਉਸ ਤੋਂ ਬਾਅਦ ED ਨੇ ਵੀ, ਜਿਹਨੂੰ ਕਹਿੰਦੇ ਆ ਜੀ ECIR, ਦਰਜ ਕਰ ਲਈ ਅਤੇ Prevention of ਮਨੀ ਲਾਂਡਰਿੰਗ ਐਕਟ ਨੂੰ ਕਹਿੰਦੇ ਜੀ PMLA ਤਹਿਤ ਜਾਂਚ ਸ਼ੁਰੂ ਕਰਤੀ। ਅਗਸਤ 2022 ਚ CBI ਨੇ ਡਿਪਟੀ CM Manish Sisodia ਦੇ ਘਰੇ ਤੇ ਦਫ਼ਤਰ ਤੇ ਰੇਡ ਕੀਤਾ। CBI ਦੇ ਨਾਲ ਨਾਲ ਅਗਸਤ 22 2022 ਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਵੀ ਰੇਡ ਕਰਨੇ ਸ਼ੁਰੂ ਕਰ ਦਿੱਤੇ। ਕੁੱਲ 245 ਰੇਡ ਕੀਤੇ 5 ਸ਼ਹਿਰਾਂ 'ਚ, ਜਿਨ੍ਹਾਂ 'ਚ ਸ਼ਾਮਲ ਹੈ ਦਿੱਲੀ, ਹੈਦਰਾਬਾਦ, ਚੇਨਈ ਅਤੇ ਮੁੰਬਈ। 15 ਵਿਅਕਤੀ ਗ੍ਰਿਫਤਾਰ ਕੀਤੇ ਗਏ। ਉਹਨਾਂ 'ਚ ਸ਼ਾਮਲ ਨੇ Manish Sisodia, deputy CM, member parliament Rajya Sabha Sanjay Singh ਅਤੇ ਆਮ ਆਦਮੀ ਪਾਰਟੀ ਦੇ ਫਾਰਮਰ ਕਮਿਊਨੀਕੇਸ਼ਨ ਇੰਚਾਰਜ ਵਿਜੇ ਨਾਇਰ। ਵਿਜੇ ਨਾਇਰ ਉਹ ਸ਼ਖਸ ਹੈ ਜਿਹਦੀ ਡਿਊਟੀ ਹੁੰਦੀ ਸੀ ਫੰਡ ਰੇਜ਼ਿੰਗ ਲਈ। ਸੋ ਅਗਲਾ ਜਿਹੜਾ ਬੰਦਾ ਗ੍ਰਿਫਤਾਰ ਕੀਤਾ ਜਾਂਦਾ ਜੀ, ਉਹ ਤੇਲੰਗਾਨਾ ਦੀ ਭਾਰਤ ਰਾਸ਼ਟਰ ਸਮਿਤੀ ਦੀ member of legislature council K Kavitha, ਉਸ ਨੂੰ ਵੀ ਗ੍ਰਿਫਤਾਰ ਕੀਤਾ। ਇਹਨਾਂ ਗ੍ਰਿਫਤਾਰੀਆਂ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੂੰ ਸੰਮਨ ਕੀਤਾ ਜਾਂਦਾ ਹੈ ਤੇ ਸੰਮਨ ਕੇਜਰੀਵਾਲ ਲੈਣ ਤੋਂ ਇਨਕਾਰ ਕਰਦਾ ਹੈ, ਉਹ ਪੇਸ਼ ਨਹੀਂ ਹੁੰਦਾ। 9 ਵਾਰੀ ਸੰਮਨ ਕੇਜਰੀਵਾਲ ਨੂੰ ਭੇਜੇ ਜਾਂਦੇ ਆ under section 50 of the PMLA Act. Kejriwal ਸੰਮਨਾਂ ਨੂੰ ਗੈਰ ਕਾਨੂੰਨੀ ਦੱਸਦਾ ਹੈ ਤੇ ਸਿਆਸਤ ਤੋਂ ਪ੍ਰੇਰਿਤ ਦੱਸਦਾ ਹੈ। ਇਸ ਕਾਰਵਾਈ ਨੂੰ ਮੈਂ ਨਿੱਜੀ ਤੌਰ ਤੇ, ਪਰਸਨਲ ਓਪੀਨੀਅਨ ਹੈ, an act of arrogance of Kejriwal ਸਮਝਦਾ। ਜਾਂ ਤਾਂ ਅਦਾਲਤ ਤੋਂ ਸੰਮਨ ਸੈਟ ਅਸਾਈਡ ਕੀਤੇ ਜਾਂਦੇ ਤੇ ਜਾਂ ਫਿਰ ਪੇਸ਼ ਹੋਣਾ ਚਾਹੀਦਾ ਸੀ। ਆਪਣੇ ਤੇ ਲੱਗੇ ਦੋਸ਼ਾਂ ਦੀ ਸਫਾਈ ਕੇਜਰੀਵਾਲ ਨੂੰ ਦੇਣੀ ਚਾਹੀਦੀ ਸੀ। ਐਨਫੋਰਸਮੈਂਟ ਡਾਇਰੈਕਟਰ ਭਾਵੇਂ ਜਿਹੋ ਜਿਹੀ ਵੀ ਹੈਗੀ ਆ, ਐਕਸਟੋਰਸ਼ਨ ਡਿਪਾਰਟਮੈਂਟ ਵੀ ਉਹਨੂੰ ਕਿਹਾ ਜਾਂਦਾ ਹੈ, ਪਰ ਉਹਦੇ ਕੋਲ ਸੰਵਿਧਾਨਕ ਪਾਵਰ ਹੈ। ਪਰ ਕੇਜਰੀਵਾਲ ਨੇ ED ਦੀ ਸਮਨ ਦੀ ਹੁਕਮ ਅਦੂਲੀ ਕੀਤੀ ਤੇ ਉਹਦਾ ਇੱਕ ਕਾਰਨ ਬਣਿਆ, ED ਨੂੰ ਇੱਕ ਹਥਿਆਰ ਮਿਲ ਗਿਆ ਕਿ ਉਹ ਕਾਰਵਾਈ ਕਰੇ ਕੇਜਰੀਵਾਲ ਦੇ ਵਿਰੁੱਧ ਉਸ ਦੀ ਗ੍ਰਿਫਤਾਰੀ ਕਰਕੇ। ਇਹੀ ਕਾਰਨ ਹੈ ਕਿ ਦਿੱਲੀ ਹਾਈ ਕੋਰਟ ਨੇ ਕੇਜਰੀਵਾਲ ਦੀ ਉਹ ਪਟੀਸ਼ਨ ਰੱਦ ਕਰ ਦਿੱਤੀ ਜਿਸ ਵਿੱਚ ਉਹਨੇ ਮੰਗ ਕੀਤੀ ਸੀ ਕਿ ਮੇਰੇ ਤੇ ਕੋਅਰਸਿਵ ਮੈਥਡ ਨਾਲ ਕਾਰਵਾਈ ਨਾ ਹੋਵੇ। ਕੋਅਰਸਿਵ ਮੈਥਡ ਦਾ ਮਤਲਬ ਹੈ ਕਿ ਗ੍ਰਿਫਤਾਰੀ ਕਰਕੇ ਕਸਟੋਡੀਅਲ ਇੰਟਰੋਗੇਸ਼ਨ ਨਾ ਕੀਤੀ ਜਾਵੇ। ਹੁਣ ਪੇਸ਼ ਤੁਸੀਂ ਹੋਵੋ ਨਾ ਤੇ ਅਦਾਲਤ ਨੂੰ ਕਹੋ ਕਿ ਮੈਨੂੰ ਗ੍ਰਿਫਤਾਰ ਨਾ ਕਰੇ, ਇਹ ਦੋਹੇ ਗੱਲਾਂ ਕਿਵੇਂ ਨਾਲ ਨਾਲ ਚੱਲ ਸਕਦੀਆਂ ਨੇ? ਕੇਸ ਜਿਵੇਂ ਬਣਿਆ ਤਿਵੇਂ ਬਣਿਆ, ਉਹਦੇ ਵਿਸਤਾਰ ਤੁਹਾਨੂੰ ਅੱਗੇ ਚੱਲ ਕੇ ਖਬਰ 'ਚ ਮਿਲ ਜਾਣਗੇ। ਯਾਨੀ ਕਿ ਜਿਸ ਤਰੀਕੇ ਨਾਲ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਸਾਰੀ ਕਾਰਵਾਈ ਕੀਤੀ, ਉਹਦੇ ਪਿੱਛੇ ਜੋ ਮੰਦ ਭਾਵਨਾ ਹੈਗੀ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ, ਕਾਹਲੇ ਨਾ ਪਿਓ।
ਐਨਫੋਰਸਮੈਂਟ ਡਾਇਰੈਕਟੋਰੇਟ ਮੁਤਾਬਕ ਮਨੀਸ਼ ਸਿਸੋਦੀਆ ਦੇ ਸਕੱਤਰ ਸੀ ਅਰਵਿੰਦ ਨੇ ਬਿਆਨ ਦਿੱਤਾ ਕਿ ਉਸ ਨੂੰ ਇੱਕ ਡਰਾਫਟ ਪਾਲਿਸੀ ਰਿਪੋਰਟ ਦਿੱਤੀ ਗਈ ਅਤੇ ਕਿਹਾ ਗਿਆ ਕਿ ਇਹਨੂੰ ਇੰਪਲੀਮੈਂਟ ਕਰੋ ਕਿਉਂਕਿ ਇਹ ਗਰੁੱਪ ਆਫ ਮਿਨਿਸਟਰਸ ਦਾ ਫੈਸਲਾ। ਪਰ ਬਾਅਦ ਦੇ ਵਿੱਚ ਇਸ ਸੈਕਟਰੀ ਨੇ ਇਹ ਪਾਇਆ ਕਿ ਗਰੁੱਪ ਆਫ ਮਿਨਿਸਟਰਸ ਦੀ ਤਾਂ ਕਦੇ ਮੀਟਿੰਗ ਹੋਈ ਹੀ ਨਹੀਂ, ਯਾਨੀ ਕਿ ਇਹ ਜਿਹੜੀ ਡਰਾਫਟ ਰਿਪੋਰਟ ਸੀ ਇਹ ਉਸ ਮੁਤਾਬਕ ਇੱਕ ਜਾਲੀ ਡਾਕੂਮੈਂਟ ਸੀ ਜੋ ਕਿ ਇੱਕ ਕਨਸਪੀਰੇਸੀ ਤਹਿਤ ਕੇਜਰੀਵਾਲ, ਮਨੀਸ਼ ਸਿਸੋਦੀਆ ਅਤੇ ਸਤੇਂਦਰ ਜੈਨ ਜਿਹੜਾ ਮੰਤਰੀ ਅਜੇ ਅੰਦਰ ਆ, ਉਹਨਾਂ ਨੇ ਤਿਆਰ ਕੀਤਾ। ਐਨਫੋਰਸਮੈਂਟ ਡਾਇਰੈਕਟੋਰੇਟ ਮੁਤਾਬਕ 100 ਕਰੋੜ ਰੁਪਇਆ ਆਮ ਆਦਮੀ ਪਾਰਟੀ ਨੇ ਲੈ ਕੇ ਗੋਆ ਇਲੈਕਸ਼ਨ ਦੇ ਵਿੱਚ ਖਰਚਿਆ। ਪਰ ਇਹ ਦੂਜੀ ਗੱਲ ਆ ਕਿ ਹਜੇ ਤੱਕ ਇਸ ਪੈਸੇ ਦੀ ਮਨੀ ਟ੍ਰੇਲ ਐਨਫੋਰਸਮੈਂਟ ਡਾਇਰੈਕਟਰ ਨੂੰ ਲੱਭੀ ਨਹੀਂ। ਐਨਫੋਰਸਮੈਂਟ ਡਾਇਰੈਕਟਰ ਕਹਿੰਦੀ ਆ ਕਿ ਅਸੀਂ ਮਨੀ ਟ੍ਰੇਲ ਲੱਭ ਰਹੇ ਆ। ਜਿਹੜਾ Prevention of Money Laundering Act ਹੈ, ਉਹਦੇ ਵਿੱਚ ਸਭ ਤੋਂ ਵਿਸ਼ੇਸ਼ ਔਰ ਇੰਪੋਰਟੈਂਟ ਚੀਜ਼ ਹੁੰਦੀ ਆ ਮਨੀ ਟ੍ਰੇਲ। ਜੇ ਮਨੀ ਟ੍ਰੇਲ ਤੁਹਾਨੂੰ ਲੱਭੀ ਨਹੀਂ ਹੁਣ ਤੱਕ ਤੇ ਫਿਰ ਤੁਸੀਂ ਮੁਕੱਦਮਾ ਕਿਸ ਨਾਮ ਦਾ ਬਣਾਤਾ, ਇਹ ਸਵਾਲ ਪੈਦਾ ਹੁੰਦਾ। ਹੁਣ ਦੱਸਦੇ ਹਾਂ ਕਿ CBI ਅਤੇ ED ਦੇ ਕੇਸ 'ਚ ਕੋਈ ਬਹੁਤਾ ਲੰਮਾ ਚੌੜਾ ਐਵੀਡੈਂਸ ਹੈ ਹੀ ਨਹੀਂ। ਪਹਿਲੀ ਗੱਲ, ਤਾਨਾਸ਼ਾਹ ਰਵੱਈਆ ਰੱਖਦਾ ਮੋਦੀ ਜਦੋਂ ਤੋਂ ਪ੍ਰਧਾਨ ਮੰਤਰੀ ਬਣਿਆ, 90% ਕੇਸ ਜਿਹੜੇ ਕੇਂਦਰੀ ਏਜੰਸੀਆਂ ਨੇ ਬਣਾਏ ਆ ਉਹ ਵਿਰੋਧੀ ਧਿਰ ਦੇ ਵਿਰੁੱਧ ਬਣੇ ਆ। ਐਨਫੋਰਸਮੈਂਟ ਡਾਇਰੈਕਟੋਰੇਟ ਦਾ ਜਲੂਸ ਉਸ ਵਕਤ ਨਿਕਲਦਾ ਹੈ ਜਦੋਂ ਸੁਪਰੀਮ ਕੋਰਟ ਨੇ ਇਲੈਕਟੋਰਲ ਬੌਂਡ ਦੀ ਗੰਢ ਖੋਲ੍ਹੀ, ਯਾਨੀ ਕਿ ਉਹਦੀ ਪੰਡ ਦੇ ਜਦੋਂ ਤੰਦਾਂ ਖੋਲ੍ਹੀਆਂ ਫਿਰ ਜਲੂਸ ਨਿਕਲਦਾ ED ਦਾ। ਪਤਾ ਲੱਗਾ ਕਿ ਸਰਕਾਰੀ ਗਵਾਹ ਬਣਿਆ ਔਰਬਿੰਦੋ ਫਾਰਮਾ ਕੰਪਨੀ ਦਾ MD ਸਰਾਥ ਚੰਦਰਾ ਰੈਡੀ, ਉਹਨੇ ਇੱਕ ਦਬਾਅ ਹੇਠ ਆ ਕੇ ਬਿਆਨ ਦਿੱਤਾ ਅਤੇ ਆਮ ਆਦਮੀ ਪਾਰਟੀ ਨੂੰ ਰਿਸ਼ਵਤ ਦੇਣ ਦੀ ਗੱਲ ਕਹੀ ਤੇ ਉਹਨੇ ਕੇਜਰੀਵਾਲ ਨੂੰ ਵੀ ਦੋਸ਼ੀ ਬਣਾਇਆ। ਰੈਡੀ ਦੀ ਕੰਪਨੀ ਨੇ ED raid ਜਦੋਂ ਕਰਦੀ ਆ, ਰੈਡੀ ਦੀ ਕੰਪਨੀ ਅਰਬਿੰਦੋ ਫਾਰਮਾ ਤੇ ਜਦੋਂ ED raid ਕਰਦੀ ਆ ਤਾਂ ਫਿਰ ਉਹ 5 ਕਰੋੜ ਰੁਪਈਆ 5 ਦਿਨ ਬਾਅਦ ਇਲੈਕਟਰਲ ਬੌਂਡਸ ਰਾਹੀਂ BJP ਨੂੰ ਦੇ ਦਿੰਦਾ। ਉਹਦੀ ਗ੍ਰਿਫਤਾਰੀ ਹੁੰਦੀ ਹੈ 10/11/2022 ਨੂੰ ਤੇ ਲਿਕਰ ਪਾਲਿਸੀ ਬਣਦੀ ਹੈ 2021 ਚ। ਤੁਹਾਨੂੰ ਅੱਗੇ ਦੱਸਦੇ ਹਾਂ, ਇਲੈਕਟਰਲ ਬੌਂਡਸ ਦੇ ਖੁੱਲ੍ਹਣ ਤੋਂ 2024 ਚ ਪਤਾ ਲੱਗਿਆ। 2024 ਯਾਨੀ ਕਿ ਇਸ ਸਾਲ 'ਚ ਜਦੋਂ ਸੁਪਰੀਮ ਕੋਰਟ ਨੇ ਦਬਕਾ ਮਾਰ ਕੇ ਰਿਜ਼ਰਵ ਬੈਂਕ ਆਫ ਇੰਡੀਆ ਤੋਂ ਇਲੈਕਟਰਲ ਬੌਂਡਸ ਦੀ ਡਿਟੇਲ ਲਈ, ਪਹਿਲਾਂ ਦਿੰਦੇ ਨਹੀਂ ਸੀ, ਕਹਿੰਦੇ ਸਾਨੂੰ 6 ਮਹੀਨੇ ਲੱਗਣਗੇ। ਫਿਰ ਜਦੋਂ ਚੀਫ ਜਸਟਿਸ ਆਫ ਇੰਡੀਆ ਨੇ ਦਬਕਾ ਮਾਰਿਆ ਫਿਰ ਉਹਨਾਂ ਨੇ ਸਾਰਾ ਕੁਝ ਦਿੱਤਾ।
ਤਾਂ ਉਹਦੇ ਤੋਂ ਪਤਾ ਲੱਗਿਆ ਕਿ ਗ੍ਰਿਫਤਾਰੀ ਤੋਂ 5 ਦਿਨ ਬਾਅਦ 5 ਕਰੋੜ ਤੇ ਫਿਰ 6 ਮਹੀਨਿਆਂ ਬਾਅਦ ਸਰਾਥ ਰੈੱਡੀ ਨੇ ਆਪਣਾ ਬਿਆਨ ਬਦਲ ਲਿਆ। ਉਹਦੀ ਜਿਹੜੀ ਜ਼ਮਾਨਤ ਹੈ, ਉਹਦਾ ਵਿਰੋਧ ਨਹੀਂ ਕੀਤਾ ED ਨੇ ਤੇ ਉਹ ਜ਼ਮਾਨਤ ਉਸ ਨੂੰ ਮਿਲ ਗਈ। 2/6/23 ਨੂੰ ਰੈੱਡੀ ਸਰਕਾਰੀ ਗਵਾਹ ਬਣ ਜਾਂਦਾ ਹੈ, ਯਾਨੀ ਕਿ ਅਪਰੂਵਰ ਬਣ ਜਾਂਦਾ ਹੈ, ਵਾਅਦਾ ਮਾਫ ਗਵਾਹ ਇਹਨੂੰ ਪੰਜਾਬੀ 'ਚ ਕਹਿੰਦੇ ਆ। ਤੇ ਫਿਰ 8/11/23 ਨੂੰ ਅਪਰੂਵਰ ਬਣਨ ਤੋਂ ਬਾਅਦ ਸਰਾਥ ਰੈੱਡੀ 50 ਕਰੋੜ ਰੁਪਈਏ ਕਿਹਨੂੰ ਦਿੰਦਾ? ਇਲੈਕਟਰਲ ਬੌਂਡ ਰਾਹੀਂ BJP ਨੂੰ 34.50 ਕਰੋੜ ਤੇ 15.50 ਕਰੋੜ ਦੇ ਦਿੰਦਾ ਭਾਰਤ ਰਾਸ਼ਟਰ ਸਮਿਤੀ, ਜਿਹਦੀ ਕਿ ਨੇਤਾ ਹੁੰਦੀ ਆ ਕੇ ਕਵਿਤਾ, ਉਹਨੂੰ ਵੀ ਦੇ ਦਿੰਦਾ ਨਾਲ, ਤਾਂ ਕਿ ਐ ਨਾ ਲੱਗੇ ਵੀ ਇੱਕ ਨੂੰ ਹੀ ਦਿੱਤੇ ਆ, ਨਾਲ ਥੋੜ੍ਹਾ ਜਿਹਾ ਹੋਰ ਖਿਲਾਰਾ ਪਾ ਲਓ। ਤਾਂ ਫਿਰ ਉਸ ਤੋਂ ਬਾਅਦ ਦੋ ਹੋਰ ਗਵਾਹ ਸਰਕਾਰੀ ਬਣ ਜਾਂਦੇ ਆ ED ਦੇ ਹੱਕ ਦੇ ਵਿੱਚ। ਇਸ ਤੋਂ ਸਾਫ਼ ਹੋ ਗਿਆ ਕਿ ED ਕੋਲ ਹਾਰਡ ਐਵੀਡੈਂਸ ਨਹੀਂ। ਉਸ ਨੇ ਡਰਾ ਧਮਕਾ ਕੇ ਆਮ ਆਦਮੀ ਪਾਰਟੀ ਅਤੇ ਕੇਜਰੀਵਾਲ ਵਿਰੁੱਧ MD ਜਿਹੜਾ ਹੈਗਾ ਸਰਥ ਤੋਂ ਇਕਬਾਲੀਆ ਬਿਆਨ ਹਾਸਲ 2023 ਦੇ ਨਵੰਬਰ ਮਹੀਨੇ 'ਚ ਲਿਆ ਤੇ 2024 ਮਾਰਚ 'ਚ ਕੇਜਰੀਵਾਲ ਦੀ ਗ੍ਰਿਫਤਾਰੀ ਹੋ ਜਾਂਦੀ ਹੈ। ਉਧਰੋਂ ਰੌਲਾ ਰੱਪਾ ਪਿਆ ਹੁੰਦਾ ਵੀ ਇਲੈਕਟਰਲ ਬੌਂਡ ਦੇ ਵਿੱਚ ਇੰਨਾ ਪੈਸਾ ਠੱਗੀ ਨਾਲ BJP ਨੇ ਵੱਡੀਆਂ ਕੰਪਨੀਆਂ ਤੋਂ, ਕਾਰਪੋਰੇਟਸ ਤੋਂ ਹਾਸਲ ਕੀਤਾ ਅਸਿੱਧੇ ਤਰੀਕੇ। ਤੇ ਫਿਰ ਜਦੋਂ ਇਹ ਰੌਲਾ ਪੈ ਗਿਆ, ਇੱਕ ਵਿਵਾਦ ਖੜ੍ਹਾ ਹੋ ਗਿਆ, ਤਾਂ ਫਿਰ ਉਸ ਵਿਵਾਦ ਨੂੰ, ਉਸ ਰੌਲੇ ਨੂੰ ਕਾਊਂਟਰ ਕਰਨ ਲਈ ਕੇਜਰੀਵਾਲ ਦੀ ਗ੍ਰਿਫਤਾਰੀ ਕਰਨੀ ਜ਼ਰੂਰੀ ਹੋ ਗਈ BJP ਲਈ, ਤਾਂ ਕਿ ਮੀਡੀਆ ਦੇ ਵਿੱਚ ਇਲੈਕਟਰਲ ਬੌਂਡ ਦੇ ਵਿੱਚ BJP ਵੱਲੋਂ ਮਾਰੀ ਗਈ ਠੱਗੀ ਦੀ ਗੱਲ ਘੱਟ ਹੋਵੇ, ਕੇਜਰੀਵਾਲ ਦੀ ਗ੍ਰਿਫਤਾਰੀ ਦੀ ਗੱਲ ਤੇ ਉਹਦੇ ਚਰਚੇ ਜ਼ਿਆਦਾ ਸ਼ੁਰੂ ਹੋ ਜਾਣ। ਤੇ ਇਹ ਫਿਰ ਮੀਡੀਆ ਮੈਨੇਜਮੈਂਟ BJP ਨੇ ਇਸ ਢੰਗ ਨਾਲ ਕਰ ਲਈ। ਹੁਣ ਗੱਲ ਕਰਦੇ ਹਾਂ ਕਿ BJP ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਮਾਈਂਡ ਸੈੱਟ ਕਿਵੇਂ ਆ। ਆਪਾਂ ਪੰਜਾਬ ਤੇ ਨਜ਼ਰ ਮਾਰੀਏ, ਆਮ ਆਦਮੀ ਪਾਰਟੀ ਦੀ ਸਰਕਾਰ ਤੇ ਜਿਹੜਾ ਕੰਟਰੋਲ ਆ ਉਹ ਆਮ ਆਦਮੀ ਪਾਰਟੀ ਦੀ ਦਿੱਲੀ ਲੀਡਰਸ਼ਿਪ ਕਰਦੀ ਹੈ, ਇਹਦੇ ਵਿੱਚ ਕੋਈ ਬਹੁਤਾ ਸ਼ੱਕ ਨਹੀਂ। ਕੁਝ ਵਿਰੋਧੀਆਂ ਤੇ ਬਣੇ ਕੇਸ ਵੀ ਇਹਦੇ ਬਾਰੇ ਕੁਝ ਸੰਕੇਤ ਦਿੰਦੇ ਆ, ਉਦਾਹਰਣ ਦਿੰਦੇ ਆ। ਕਈ ਕੇਸ ਤਾਂ ਬਿਲਕੁਲ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ 'ਚ ਨਜਾਇਜ਼ ਬਣਾਏ, ਜਿਵੇਂ ਕਿ ਸੁਖਪਾਲ ਖਹਿਰਾ ਤੇ ਕਪੂਰਥਲੇ ਵਾਲਾ ਪਰਚਾ ਬਿਲਕੁਲ ਝੂਠਾ, ਜਿਸ ਤੇ ਅਸੀਂ ਇੱਕ ਐਪੀਸੋਡ ਤਿਆਰ ਕਰ ਚੁੱਕੇ ਹਾਂ। ਤੁਸੀਂ ਇਹਦਾ ਸਕਰੀਨਸ਼ਾਟ ਥੰਬਨੇਲ ਦਾ ਵੇਖੋ, ਵੀਡੀਓ ਐਡੀਟਰ ਤੁਹਾਨੂੰ ਦਿਖਾਉਂਦਾ।
ਦਿੱਲੀ ਤੋਂ ਬੀਜੇਪੀ ਦੇ ਲੀਡਰ ਜਿਹੜੇ ਤਜਿੰਦਰਪਾਲ ਬੱਗਾ ਪੰਜਾਬ ਆਏ ਸੀ, ਉਹਨੂੰ ਜਿਸ ਤਰੀਕੇ ਨਾਲ ਗ੍ਰਿਫਤਾਰ ਕੀਤਾ ਤੇ ਫਿਰ ਹਾਈ ਕੋਰਟ ਨੇ ਦਖਲ ਦੇ ਕੇ ਉਹਨੂੰ ਛੁਡਵਾਇਆ, ਉਹ ਇੱਕ ਉਦਾਹਰਣ ਹੈ। ਅਗਲਾ ਬੰਦਾ ਜਿਹਦੇ ਤੇ ਪਰਚਾ ਕੀਤਾ ਨਜਾਇਜ਼ ਦਰਜ, ਉਹ ਸੀ ਕੁਮਾਰ ਵਿਸ਼ਵਾਸ, ਜਿਹੜਾ ਕਿ ਅਰਵਿੰਦ ਕੇਜਰੀਵਾਲ ਦਾ ਕਿਸੇ ਵਕਤ ਸਾਥੀ ਸੀ, ਫਿਰ ਵਿਰੋਧੀ ਹੋ ਗਿਆ, ਵੱਖ ਹੋ ਗਿਆ। ਉਹਨੂੰ ਫੜਨ ਲਈ ਪੁਲਿਸ ਯੂਪੀ ਗਈ, ਯਾਨੀ ਕਿ ਗੱਡੀਆਂ ਭਰ ਕੇ, ਜਿਵੇਂ ਅੱਤਵਾਦੀ ਨੂੰ ਫੜਨ ਜਾਣਾ ਹੁੰਦਾ। ਤੁਹਾਨੂੰ ਯਾਦ ਹੋਣਾ, ਇੱਕ ਸਾਰੀਆਂ ਖਬਰਾਂ ਛਪੀਆਂ ਸੀ ਕਿ ਇੰਨੀ ਜ਼ਿਆਦਾ ਫੋਰਸ ਕੁਮਾਰ ਵਿਸ਼ਵਾਸ ਨੂੰ ਫੜਨ ਲਈ ਯੂਪੀ ਭਗਵੰਤ ਮਾਨ ਦੀ ਸਰਕਾਰ ਨੇ ਭੇਜੀ। ਕਹਿਣ ਦਾ ਭਾਵ ਇਹ ਹੈ, ਜੇ ਦਿੱਲੀ ਦੀ ਸਰਕਾਰ ਦੇ ਕੰਮਕਾਜ 'ਚ ਲੈਫਟੀਨੈਂਟ ਗਵਰਨਰ ਦਖਲ ਦਿੰਦਾ ਹੈ ਤੇ ਪੰਜਾਬ ਸਰਕਾਰ ਦੇ ਕੰਮਕਾਜ 'ਚ ਕੇਜਰੀਵਾਲ ਦੀ ਲੀਡਰਸ਼ਿਪ ਦਖਲ ਦਿੰਦੀ ਹੈ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਇਹ ਨਜ਼ਰ ਆਉਂਦੀ ਆ। ਪੰਜਾਬ ਪੁਲਿਸ ਦਾ ਸਾਰਾ ਪ੍ਰਸ਼ਾਸਨ ਦਿੱਲੀ 'ਚ ਬੈਠਾ ਇੱਕ ਮੈਂਬਰ ਪਾਰਲੀਮੈਂਟ ਰਾਜ ਸਭਾ ਦਾ, ਜੋ ਕਿ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਹੈ, ਉਹ ਚਲਾਉਂਦਾ। ਐਸਐਸਪੀਜ਼ ਦੀਆਂ ਬਦਲੀਆਂ ਤੇ ਹੋਰ ਵੱਡੇ ਅਫਸਰਾਂ ਦੀਆਂ ਬਦਲੀਆਂ ਇਸ ਐਮਪੀ ਦੇ ਕਹਿਣ ਤੇ ਕੀਤੀਆਂ ਜਾਂਦੀਆਂ ਤੇ ਇਹ ਜਿਹੜੇ ਅਫਸਰ ਨੇ ਪੁਲਿਸ ਵਾਲੇ, ਇਹ ਈਵਨ ਭਗਵੰਤ ਮਾਨ ਦੀ ਬਹੁਤੀ ਪਰਵਾਹ ਕਰਦੇ ਨਹੀਂ। ਇਸ ਕਿਸਮ ਦੇ ਸੰਕੇਤ ਸਾਨੂੰ ਮਿਲ ਰਹੇ ਨੇ। ਤੇ ਫਿਰ ਜੇ ਭਗਵੰਤ ਮਾਨ ਨੂੰ ਕੇਂਦਰ ਦੀ ਲੀਡਰਸ਼ਿਪ ਤੰਗ ਕਰਦੀ ਆ, ਤੇ ਫਿਰ ਉਸੇ ਤਰ੍ਹਾਂ ਲੈਫਟੀਨੈਂਟ ਗਵਰਨਰ ਕੇਜਰੀਵਾਲ ਨੂੰ ਤੰਗ ਕਰੀ ਜਾਂਦਾ ਹੈ। I would conclude by saying BJP ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਮਾਈਂਡ ਸੈਟ 'ਚ ਬਹੁਤਾ ਕੋਈ ਅੰਤਰ ਹੈ ਨਹੀਂ, ਬਸ ਡਿਗਰੀ ਦਾ ਅੰਤਰ ਹੈ। ਜੇ 70% ਵੈਂਡੇਟਾ ਨਾਲ ਬੀਜੇਪੀ ਕੰਮ ਕਰਦੀ ਆ, 30-35% ਵੈਂਡੇਟਾ ਨਾਲ ਆਮ ਆਦਮੀ ਪਾਰਟੀ ਦੀਆਂ ਸਰਕਾਰਾਂ ਵੀ ਕੰਮ ਕਰਦੀਆਂ ਨੇ। So the bigger evil and the lesser evil, the fight is between the bigger evil and the lesser evil. Punjab ਦੇ ਵਿੱਚ ਸਾਨੂੰ ਸੰਤੋਸ਼ ਕਰਨਾ ਪਏਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਕਿ ਲੈਸਰ ਈਵਲ ਹੈ। ਪਰ ਇਹਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ ਸਾਰੇ ਦਰਸ਼ਕਾਂ ਨੂੰ ਕਿ ਤੁਸੀਂ ਅਗਲੀਆਂ ਵੋਟਾਂ ਦੇ ਵਿੱਚ ਧਿਆਨ ਨਾਲ ਵੋਟ ਪਾਇਓ, ਫੈਸਲਾ ਕਰਿਓ ਕਿੰਨੀ ਕੁ ਵੋਟ ਪਾਉਣੀ ਹੈ, ਐਵੇਂ ਆਪਣੀ ਵੋਟ ਲੁਟਾ ਨਾ ਦਿਓ, ਤਾਂ ਕਿ ਜਿੰਨਾ ਕੁ ਤੁਹਾਨੂੰ ਮਿੱਠਾ ਸਰਕਾਰ ਪਾਉਂਦੀ ਆ, ਓਨਾ ਕੁ ਮਿੱਠਾ ਤੁਸੀਂ ਪਾਓ। ਯਾਨੀ ਕਿ ਜਿੰਨਾ ਕੁ ਗੁੜ ਤੁਹਾਨੂੰ ਦਿੱਤਾ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ, ਉਹਨੂੰ ਓਨਾ ਕੁ ਮਿੱਠਾ ਹੀ ਤੁਸੀਂ ਪਾਇਓ ਵੋਟਾਂ ਰਾਹੀਂ। ਲੁਟਾਇਓ ਜਿਵੇਂ ਪਿਛਲੀ ਵਾਰੀ ਕੀਤਾ ਨਾ ਕਰਿਓ, ਕਿਉਂਕਿ ਐਬਸੋਲਿਊਟ ਪਾਵਰ ਕਰਪਟਸ ਐਬਸੋਲਿਊਟਲੀ। ਉਹਦੇ ਨਾਲ ਫਿਰ ਜਿਹੜੇ ਸਿਆਸਤਦਾਨ ਨੇ ਉਹ ਭੂਤਰ ਜਾਂਦੇ ਨੇ ਤੇ ਫਿਰ ਉਹਨਾਂ ਦਾ ਗੁੱਸਾ ਜਾਂ ਉਹਨਾਂ ਦਾ ਜਿਹੜਾ ਅਹੰਕਾਰ ਹੈ ਉਹ ਕੀਹਤੇ ਵਰ੍ਹਦਾ? ਉਹ ਸਾਡੇ ਲੋਕਾਂ ਤੇ, ਜਨਤਾ ਜਨਾਰਦਨ ਤੇ ਵਰ੍ਹਦਾ। ਖੈਰ, this is my understanding of the situation in Delhi and in Punjab. ਜੇ ਤੁਹਾਨੂੰ ਚੰਗੀ ਲੱਗੇ, ਤਾਂ ਕਮੈਂਟ ਬਾਕਸ ਦੇ ਵਿੱਚ ਲਿਖਿਓ ਜ਼ਰੂਰ। ਜੇ ਤੁਹਾਨੂੰ ਮੇਰੀ ਰਾਏ ਗਲਤ ਲੱਗੇ ਤਾਂ ਉਹਦਾ ਵੀ ਜ਼ਿਕਰ ਜ਼ਰੂਰ ਕਰਿਓ, ਤਾਂ ਕਿ ਮੈਨੂੰ ਵੀ ਤੁਹਾਡੇ ਦ੍ਰਿਸ਼ਟੀਕੋਣ ਦੀ ਸਮਝ ਆ ਸਕੇ ਕਿ ਜਨਤਾ ਤੇ ਮੇਰੇ ਵਿਊਅਰਸ ਪੰਜਾਬ ਦਸਤਾਵੇਜ਼ ਦੇ ਕਿਵੇਂ ਸੋਚਦੇ ਆ, ਕੀ ਵਿਚਾਰ ਕਰਦੇ ਆ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।